transit ਰਾਹੀਂ ਆਉਣਾ-ਜਾਣਾ, ਸਫ਼ਰ ਦੀ ਯੋਜਨਾ ਬਣਾਉਣਾ। ਮੈਟਰੋ vancouver ਵਿੱਚ transit ਤੇ ਸਫ਼ਰ ਕਰਨ ਦੀ ਯੋਜਨਾ ਬਣਾ ਰਹੇ ਹੋ? ਜਿੱਥੇ ਤੁਸੀਂ ਜਾਣਾ ਚਾਹੁੰਦੇ ਹੋ ਉੱਥੇ ਪਹੁੰਚਣ ਵਿੱਚ ਤੁਹਾਡੀ ਮਦਦ ਕਰਨ ਲਈ ਬਹੁਤ ਸਾਰੇ ਵਿਕਲਪ ਹਨ। TransLink ਦੀ ਵੈੱਬਸਾਈਟ ਤੇ TransLink ਪਲੈਨਰ ਮੌਜੂਦ ਹੈ। ਆਪਣੀ ਯਾਤਰਾ ਦਾ ਮੁੱਢਲਾ ਸਥਾਨ, ਮੰਜ਼ਿਲ, ਸਮਾਂ ਅਤੇ ਤਰੀਕ ਭਰਨ ਤੇ ਟ੍ਰਿਪ ਪਲੈਨਰ ਤੁਹਾਨੂੰ transit ਦੇ ਵੱਖ-ਵੱਖ ਵਿਕਲਪ ਦੇਵੇਗਾ। TransLink ਦੀ ਵੈੱਬਸਾਈਟ ਅਤੇ ਪਹਿਲੂ ਘੱਟ ਨਜ਼ਰ ਵਾਲਿਆਂ ਦੀ ਪਹੁੰਚ ਲਈ ਬਣਾਏ ਗਏ ਹਨ ਅਤੇ ਇਹ ਸਕਰੀਨ ਰੀਡਰਾਂ ਦੇ ਅਨੁਕੂਲ ਹਨ। ਗਾਹਕ ਛੇ ਸੌ ਚਾਰ ਨੌਂ ਸੌ ਤਰਵੰਜਾ ਤੇਤੀ ਤੇਤੀ ਤੇ ਜਾਣਕਾਰੀ ਨੂੰ ਵੀ ਸੰਪਰਕ ਕਰ ਸਕਦੇ ਹਨ। ਰੁਝੇਵੇਂ ਵਾਲੇ ਲੋਕਾਂ ਲਈ TransLink ਮੋਬਾਈਲ ਸਾਈਟ ਅਤੇ ਟ੍ਰਿਪ ਪਲੈਨਰ ਨਾਲ ਹੀ ਅਗਲੀ ਬੱਸ ਬਾਰੇ ਜਾਣਕਾਰੀ, transit ਦੀ ਸਾਰੀ ਸਮਾਂ ਸੂਚੀ ਅਤੇ ਸਵਾਰੀਆਂ ਲਈ ਹੋਰ ਕਈ ਤਰ੍ਹਾਂ ਦੀ ਮਦਦਗਾਰ ਜਾਣਕਾਰੀ ਜਿਵੇਂ ਕਿ ਚੇਤਾਵਨੀਆਂ ਸ਼ਾਮਲ ਹਨ। ਤੁਸੀਂ ਸਿਸਟਮ ਵਿੱਚ ਹੋਰ ਵੀ ਕਈ ਤਰ੍ਹਾਂ ਦੇ ਤਰੀਕੇ ਵਰਤ ਸਕਦੇ ਹੋ। ਤੁਹਾਨੂੰ ਸਾਡੇ ਸਟੇਸ਼ਨਾਂ ਉੱਤੇ ਰਸਤਾ ਲੱਭਣ ਵਿੱਚ ਮਦਦ ਲਈ ਕਈ ਤਰ੍ਹਾਂ ਦੇ ਰਸਤਾ ਲੱਭਣ ਵਾਲੇ ਤਰੀਕੇ ਮਿਲਣਗੇ। ਤੁਸੀਂ ਆਪਣੀ ਅਗਲੀ ਬੱਸ ਬਾਰੇ ਪਤਾ ਕਰਨ ਲਈ ਤੇਤੀ ਹਜ਼ਾਰ ਤਿੰਨ ਸੌ ਤੇਤੀ ਤੇ ਆਪਣਾ bus ਸਟਾਪ ਨੰਬਰ ਅਤੇ ਆਪਣਾ bus route number text message ਕਰ ਸਕਦੇ ਹੋ। ਇਹ ਹਦਾਇਤ ਦਿੱਤੀ ਜਾਂਦੀ ਹੈ ਕਿ ਆਪਣੇ ਸਫ਼ਰ 'ਤੇ ਜਾਣ ਤੋਂ ਪਹਿਲਾਂ ਤੁਸੀਂ ਉਸ ਅਨੁਸਾਰ ਯੋਜਨਾ ਬਣਾਓ, ਲੋੜ ਪੈ ਸਕਣ ਵਾਲਾ ਸਮਾਨ ਨਾਲ ਲੈ ਕੇ ਜਾਓ ਅਤੇ ਸਥਿਤੀਆਂ ਨੂੰ ਧਿਆਨ ਵਿੱਚ ਰੱਖਦੇ ਹੋਏ ਅਨੁਕੂਲ ਕੱਪੜੇ ਪਹਿਨੋ। transit ਤੇ ਚੰਗੀ ਤਰ੍ਹਾਂ ਯੋਜਨਾਬੱਧ ਕੀਤਾ ਟ੍ਰਿਪ ਮੈਟਰੋ vancouver ਦੁਆਲੇ ਤੁਹਾਡੇ ਸਫ਼ਰ ਨੂੰ ਸੁਰੱਖਿਅਤ ਅਤੇ ਆਰਾਮਦਾਇਕ ਬਣਾਵੇਗਾ।